Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! ਭਗਵੰਤ ਮਾਨ ਮੁਰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ!
ਸਤਿ ਸ਼੍ਰੀ ਅਕਾਲ ਜੀ, PTC News ਵੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦਮਨਪ੍ਰੀਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਹੈ, bhana sidhu ਨੂੰ ਪਟਿਆਲਾ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਔਰ ਇਸ ਸਮੇਂ ਪਟਿਆਲਾ ਡਿਸਟ੍ਰਿਕਟ ਕੋਰਟ ਦੀ ਇਹ ਤਸਵੀਰ ਹੈ ਜਿੱਥੇ ਪੁਲਿਸ ਤੈਨਾਤ ਹੈਗੀ ਹੈ। Bhana sidhu ਨੂੰ ਇਹ ਸੀਗਾ ਕਿ ਇਸ ਗੇਟ ਤੋਂ ਜਿਹੜਾ ਉਹ ਲਿਆਇਆ ਜਾਵੇਗਾ, ਲੇਕਿਨ bhana sidhu ਨੂੰ ਪਿੱਛੋਂ ਜਿਹੜਾ ਉਹ ਪੁਲਿਸ ਲੈ ਕੇ ਪਹੁੰਚੀ ਔਰ ਡਿਸਟ੍ਰਿਕਟ ਕੋਰਟ ਦੇ ਵਿੱਚ ਉਸ ਨੂੰ ਪੇਸ਼ ਕਰ ਦਿੱਤਾ ਗਿਆ। ਔਰ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਨੇ ਉਹ bhana sidhu ਦੀ ਇਸ ਪੇਸ਼ੀ ਦੇ ਵਿੱਚ ਪਹੁੰਚੇ ਸੀ, ਕਿਉਂਕਿ 29 ਤਰੀਕ ਦਾ ਇੱਕ ਵੱਡਾ ਇਕੱਠ ਜਿਹੜਾ ਉਹ ਵੀ bhana sidhu ਦੇ ਪਿੰਡ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਜੋ ਸਮਰਥਕਾਂ ਦੇ ਵੱਲੋਂ ਕਾਲ ਦਿੱਤੀ ਗਈ ਸੀਗੀ। ਲੇਕਿਨ ਹੁਣ ਜੇਕਰ ਕਹਿ ਲਈਏ ਕਿ ਇਹ ਵੱਡੀ ਅਪਡੇਟ ਹੈ ਕਿ bhana sidhu ਨੂੰ ਪਟਿਆਲਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਹੈ ਔਰ ਪਿੱਛੋਂ ਜਿਹੜੀ ਉਹ ਪੁਲਿਸ ਲੈ ਕੇ ਪਹੁੰਚੀ ਸੀ ਔਰ ਪੇਸ਼ ਕੀਤਾ। ਇਹ ਤਮਾਮ ਸਮਰਥਕ ਦੇਖ ਰਹੇ ਹੋ ਜੋ ਇਸ ਸਮੇਂ bhana sidhu ਦੀ ਪੇਸ਼ੀ ਦੇ ਦੌਰਾਨ ਜਿਹੜੇ ਨੇ ਉਹ ਪਹੁੰਚੇ ਸੀ। ਪੁਲਿਸ ਵੱਡੀ ਗਿਣਤੀ ਦੇ ਵਿੱਚ ਤੈਨਾਤ ਜਿਹੜੀ ਉਹ ਇੱਥੇ ਸੀਗੀ, ਲੇਕਿਨ bhana sidhu ਤੋਂ ਪਿੱਛੋਂ ਤੋਂ ਹੀ ਜਿਹੜਾ ਉਹ ਲੈ ਕੇ ਜਾਇਆ ਜਾਂਦਾ ਔਰ ਕੋਰਟ ਦੇ ਵਿੱਚ ਜਿਹੜਾ ਉਹ ਪੇਸ਼ ਕਰ ਦਿੱਤਾ ਜਾਂਦਾ ਹੈਗਾ। ਔਰ ਇਸ ਦੇ ਵਿੱਚ ਨਵੀਂ ਅਪਡੇਟ ਵੀ ਹੈਗੀ ਕਿ ਅਬੋਹਰ ਦੇ ਵਿੱਚ ਵੀ ਮਾਮਲਾ bhana sidhu ਦੇ ਖਿਲਾਫ ਜਿਹੜਾ ਉਹ ਦਰਜ ਹੁੰਦਾ ਹੈ। ਔਰ ਇਹ ਇੱਕ ਮਾਮਲਾ ਸੀਗਾ ਜਦੋਂ ਲੁਧਿਆਣਾ ਦੇ ਵਿੱਚ bhana sidhu ਦੇ ਉੱਪਰ FIR ਦਰਜ ਹੁੰਦੀ ਹੈ ਔਰ ਉਸ ਨੂੰ ਜਿਹੜੀ ਲੁਧਿਆਣਾ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਹੈ, ਲੇਕਿਨ ਉਸ ਤੋਂ ਬਾਅਦ ਪਟਿਆਲਾ ਪੁਲਿਸ ਜਦੋਂ ਉਸ ਨੂੰ ਜ਼ਮਾਨਤ ਮਿਲ ਜਾਂਦੀ ਹੈ ਤਾਂ ਪਟਿਆਲਾ ਪੁਲਿਸ ਵੀ ਉਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਆਉਂਦੀ ਹੈ ਨਵੇਂ ਕੇਸ ਦੇ ਵਿੱਚ, ਜਿਸ ਦੇ ਵਿੱਚ ਇੱਕ ਚੈਨ ਖੋਹੀ ਦਾ ਮਾਮਲਾ ਸੀਗਾ, ਜਿਸ ਦੇ ਵਿੱਚ bhana sidhu ਨੂੰ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਤੇ ਲੇਕਿਨ ਹੁਣ ਦੀ ਇਹ ਨਵੀਂ ਅਪਡੇਟ ਹੈ, ਕਿਉਂਕਿ 3 ਦਿਨ ਦਾ ਰਿਮਾਂਡ bhana sidhu ਦਾ ਪੁਲਿਸ ਨੂੰ ਮਿਲਿਆ ਸੀਗਾ ਔਰ ਅੱਜ 29 ਤਰੀਕ, ਕੱਲ ਪਹਿਲਾਂ ਮੈਡੀਕਲ ਕਰਾਇਆ ਔਰ ਅੱਜ ਦੇ ਦਿਨ ਡਿਸਟ੍ਰਿਕਟ ਕੋਰਟ ਦੇ ਵਿੱਚ ਦੁਬਾਰਾ ਪੇਸ਼ ਕੀਤਾ ਗਿਆ। ਪੁਲਿਸ ਦੇ ਦੌਰਾਨ ਇਹ ਪੇਸ਼ ਕੀਤਾ ਹੈਗਾ। ਤਾਂ ਬਿਲਕੁਲ ਇਸ ਤਰੀਕੇ ਨਾਲ ਸਮਰਥਕ ਪਹੁੰਚੇ ਨੇ। ਇਹ ਤਸਵੀਰ ਜਿਹੜੀ ਐਕਸਕਲੂਸਿਵ ਤੁਹਾਡੇ ਤੱਕ ਜਿਹੜੀ ਉਹ ਪਹੁੰਚਾ ਰਿਹਾ ਕਿ bhana sidhu ਨੂੰ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈਗਾ। ਔਰ ਇਹ ਤਸਵੀਰ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ ਜਦੋਂ ਪਟਿਆਲਾ ਪੁਲਿਸ ਜਿਹੜੀ ਹੈ ਉਹ ਪਹੁੰਚੀ ਸੀਗੀ। ਔਰ bhana sidhu ਦੇ ਸਮਰਥਕ ਜਿਹੜੇ ਨੇ ਉਹ ਹਾਲਾਂਕਿ ਇਸ ਗੇਟ ਦੇ ਪਾਸੇ ਸੀਗੇ, ਕਿਉਂਕਿ ਜੋ ਕਿਆਸ ਰਾਈਆਂ ਸੀ ਕਿ ਇਸ ਗੇਟ ਤੋਂ bhana sidhu ਨੂੰ ਪੇਸ਼ ਕੀਤਾ ਜਾਵੇਗਾ, ਲੇਕਿਨ ਉਸ ਤੋਂ ਬਾਅਦ ਹੁਣ bhana sidhu ਨੂੰ ਜਿਹੜਾ ਉਹ ਪਿਛਲੇ ਗੇਟ ਤੋਂ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ। ਔਰ ਇਹ ਵੇਖਣਾ ਹੋਵੇਗਾ ਕਿ ਹੁਣ ਕਿੰਨੇ ਦਿਨ ਦੀ ਰਿਮਾਂਡ bhana sidhu ਦੀ ਪੁਲਿਸ ਨੂੰ ਮਿਲੀ ਹੈਗੀ ਹੈ ਔਰ ਇਸ ਦੇ ਵਿੱਚ ਕੀ ਕੁਝ ਨਵੀਂ ਅਪਡੇਟ ਜਿਹੜੀ ਉਹ ਆਈ ਹੈਗੀ ਹੈ ਪੂਰੇ ਮਾਮਲੇ ਦੇ ਵਿੱਚ, ਕਿਉਂਕਿ ਅਬੋਹਰ ਦੇ ਵਿੱਚ ਵੀ ਇਹ ਮਾਮਲਾ ਦਰਜ ਹੁੰਦਾ ਹੈ।